ਈਵੀਐਮ ਦਾ ਵਿਰੋਧ ਕਰਦੇ ਹੋਏ ਭਾਰਤ ਮੁਕਤੀ ਮੋਰਚਾ ਵੱਲੋਂ ਕੱਢਿਆ ਗਿਆ ਬਜ਼ਾਰਾਂ ਦੇ ਵਿੱਚ ਰੋਸ ਮਾਰਚ ਅਤੇ ਬਟਿੰਡਾ ਦੇ ਅੰਬੇਡਕਰ ਪਾਰਕ ਵਿਖੇ ਕੀਤੀ ਗਈ ਇਹਨਾਂ ਵੱਲੋਂ ਨਾਰੇਬਾਜ਼ੀ ਅਤੇ ਡਿਪਟੀ ਕਮਿਸ਼ਨ ਨੂੰ ਦਿੱਤਾ ਗਿਆ ਇੱਕ ਮੰਗ ਪੱਤਰ ਮੰਗਲਵਾਰ ਨੂੰ 2 ਵਜੇ ਦੇ ਲਗਭਗ ਭਾਰਤ ਮੁਕਤੀ ਮੋਰਚਾ ਦੇ ਕਾਰਕੁਨ ਬਟਿੰਡਾ ਦੇ ਅੰਬੇਡਕਰ ਪਾਰਕ ਵਿਖੇ ਮਾਰਚ ਕਰਕੇ ਪਹੁੰਚੇ ਅਤੇ ਉਹਨਾਂ ਨੇ ਬੋਲਿਆ ਕਿ ਆ ਕਿ ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਵੋਟਾਂ ਪਾਉਣ ਵਾਲੀਆਂ ਉਹ ਈਵੀਐਮ ਤੇ ਨਾ ਪਵਾ ਕੇ ਬੈਲਟ ਪੱਤਰਾਂ ਤੇ ਪਵਾਈਆਂ ਜਾਣ ਇਸ ਨੂੰ ਲੈ ਕੇ ਉਹ 31 ਤਰੀਕ ਨੂੰ ਚੋਣ ਕਮਿਸ਼ਨ ਦੇ ਦਫਤਰ ਦਾ ਘਰੋ ਵੀ ਕਰਨ ਜਾ ਰਹੇ ਹਨ ਦੇਖ ਲਓ ਤਸਵੀਰਾਂ ਉਹਨਾਂ ਬੋਲੋ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨ ਦੇ ਰਾਹੀਂ ਚੋਣ ਕਮਿਸ਼ਨ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਅਤੇ ਉਹਨਾਂ ਮੰਗ ਕੀਤੀ ਹੈ ਕਿ ਆਉਣ ਵਾਲੀਆਂ 2024 ਦੀਆਂ ਵੋਟਾਂ ਜਿਹੜੀਆਂ ਨੇ ਇਹਨਾਂ ਵੋਟਾਂ ਦੇ ਵਿੱਚ EVM ਨੂੰ ਛੱਡ ਕੇ ਬੈਲਟ ਪੇਪਰਾਂ ਦੀ VOTING ਇਹ ਵੀ ਆਪਣਾ ਕਰਵਾਈ ਜਾਵੇ ਜਿਸ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਨ ਤੇ ਅੱਗੇ ਵੀ ਕਰਦੇ ਰਹਿਣਗੇ ਸ਼ੋਰ ਹੈ ਸ਼ੋਰ ਕਮਿਸ਼ਨ ਸ਼ੋਰ ਹੈ ਗਲੀ ਗਲੀ ਵਿੱਚ ਸ਼ੋਰ ਹੈ ਕਮਿਸ਼ਨ ਜੀ ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ ਤੇ ਕੀ ਮਾਮਲਾ ਹੈ ਸਰ ਮੇਰਾ ਨਾਮ ਦੀਪਸ਼ਰ ਗੇਲਾ ਔਰ ਅੱਜ ਅਸੀਂ ਭਾਰਤ ਮੁਕਤੀ ਮੋਰਚਾ ਦੇ ਜਿਹੜੇ 567 ਜਿਲ੍ਹਾ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ ਈਵੀਐਮ ਦੇ ਖਿਲਾਫ ਈਵੀਐਮ ਹਟਾਓ ਲੋਕਤੰਤਰ ਬਚਾਓ ਔਰ ਵੈਲਟ ਪੇਪਰ ਲਿਆਓ ਦੇ ਤਹਿਤ ਪਹਿਲਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਪਹਿਲਾ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ 5 ਜਨਵਰੀ ਦਾ ਸੀਗਾ ਔਰ ਉਸ ਤੋਂ ਬਾਅਦ ਉਹ ਮੈਮੋਰੰਡਮ ਦੇਣ ਦਾ ਸੀਗਾ ਸੈਕੰਡ ਜਿਹੜਾ 10 ਜਨਵਰੀ ਨੂੰ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਪੂਰੇ ਸਾਰੇ 567 ਜ਼ਿਲ੍ਹਿਆਂ ਦੇ ਡਿਸਟ੍ਰਿਕਟਾਂਾਂਗੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਬਟਿੰਡਾ ਦੇ ਵਿੱਚ ਗੋਲ ਟਿਕੀ ਤੋਂ ਚੱਲ ਕੇ ਇੱਥੇ ਮਿਨੀ ਸੈਕਟਰੀਏਟ ਤੱਕ ਜਿਹੜਾ ਰੈਲੀ ਪ੍ਰਦਰਸ਼ਨ ਦੇ ਤਹਿਤ ਜਿਹੜਾ ਅਸੀਂ ਈਵੀਐਮ ਹਟਾਓ ਲੋਕਤੰਤਰ بچਾਓ ਬੈਡਪੇਪਰ ਲਾਓ ਜਿਹੜਾ ਅਭਿਆਨ ਦੇ ਤਹਿਤ ਅਸੀਂ ਇਹ ਲਿਆਂਦਾ ਆ ਔਰ 31 ਤਰੀਕ ਨੂੰ ਲੱਖਾਂ ਦੀ ਤعداد ਦੇ ਵਿੱਚ ਜਿਹੜਾ ਆ ਭਾਰਤ ਮੁਕਤੀ ਮੋਰਚਾ ਵੱਲੋਂ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਘੇਰਿਆ ਜਾ ਰਿਹਾ ਆ ਔਰ ਸਾਡੀ ਮੰਗ ਇਹੀ ਆ ਕਿ ਜਿਹੜਾ ਇਹ ਮੁਲਕ ਆ ਵੀ ਮੁਲਕ ਦੇ ਵਿੱਚ ਦੱਸਿਆ ਜਾਂਦਾ ਲੋਕਾਂ ਨੂੰ ਮਨੁਵਾਡੀ ਪਾਦੀ ਮੀਡੀਆ ਦੁਆਰਾ ਕਿ ਮੋਦੀ ਦਾ ম্যাਜਿਕ ਚੱਲ ਰਿਹਾ ਜੀ ਮੋਦੀ ਦੀ ਸਰਕਾਰ ਆ ਗਈ ਹੈ ਫਲਾਣਾ ਤੇ ਜੋ ਕੁਝ ਵੀ ਆ ਅਸੀਂ ਭਾਰਤਪੁਕਤੀ ਮੋਰਚਾ ਵੱਲੋਂ ਇਹ ਕਹਿੰਨੇ ਆ ਕਿ ਤੁਹਾਡਾ ਜੋ ਤੁਸੀਂ ਕਹਿੰਨੇ ਹੋ ਸਾਰਾ ਕੁਝ ਸਹੀ ਆ ਲੇਕਿਨ ਸਾਨੂੰ ਇੱਕ ਗੱਲ ਕਲੀਅਰ ਕਰ ਦੋ ਕਿ ਜੇ ম্যাਜਿਕ ਹੈਗਾ ਤਾਂ ਬੈਲਟ ਪੇਪਰ ਤੇ ਵੀ ਦਿਖਾ ਦਿਓ ম্যাਜਿਕ ਸਾਰਾ ਕਿ ਨਹੀਂ ਜੀ ਕਿਹੜੀ ਮਸ਼ੀਨ ਦਾ ਪੇਟੈਂਟ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਕੋਲੇ ਨਹੀਂ ਹੈਗਾ ਬਲੋ ਜਿਹੜੀਆਂ ਵਰਲਡ ਦੀਆਂ ਆਰਗੇਨਾਈਜੇਸ਼ਨਾਂ ਉਹਨਾਂ ਨੇ ਪੇਟੈਂਟ ਨਹੀਂ ਕੀਤੀ ਉਹ ਮਸ਼ੀਨ ਜਦੋਂ ਪੇਟੈਂਟ ਨਹੀਂ ਕੀਤੀ ਤਾਂ ਵਰਲਡ ਦੀਆਂ ਦੀਆਂ ਲੋਕਾਂ ਦੇ ਨੁਮਾਇੰਦਾਂ ਜਮਾਤਾਂ ਆ ਉਹ ਉਹਦੇ ਤੇ ٹرسٹ ਨਹੀਂ ਕਰ ਰਹੀਆਂ ਸਾਡੀ ਇਲੈਕਟ੍ਰੋਨਿਕ VOTING ਮਸ਼ੀਨ ਜਿਹੜੀ ਇੰਡੀਆ ਕਰ ਰਹੀ ਆ ਉਹਦੇ ਉੱਤੇ ਉਹਨੂੰ ਪੇਟੈਂਟ ਨਹੀਂ ਮਿਲਿਆ ਤਾਂ ਇਟ ਮੀਨਸ ਜੇ ਡਾਊਟ ਇੰਟਰਨੈਸ਼ਨਲ ਲੈਵਲ ਤੇ ਹੈਗਾ ਤਾਂ ਮੈਂ ਇੱਕ ਆਮ ਭਾਰਤੀ ਨਾਗਰਿਕ ਹੋਣ ਦੇ ਨਾਤੇ ਇੱਕ ਆਮ ਵੋਟਰ ਹੋਣ ਦੇ ਨਾਤੇ ਇਹ ਕਹਿਣਾ ਆ ਕਿਉਂਕਿ ਜਿਹੜਾ ਭਾਰਤ ਦਾ ਸੰਵਿਧਾਨ ਆ ਉਹ ਸਾਨੂੰ ਇਸ ਮੁਲਕ ਦੇ ਨਾਗਰਿਕਾ ਨੂੰ مالک ਬਣਾਉਂਦਾ ਔਰ ਅਸੀਂ مالک ਆ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਮਿਸ਼ਨਰ ਆ ਉਹ ਸਾਡੇ ਨੌਕਰ ਆ ਔਰ ਅਸੀਂ مالک ਹੋਣ ਦੇ ਨਾਤੇ ਇਹ ਕਹਿੰਨੇ ਆ ਕਿ ਜਿਹੜੇ ਇਲੈਕਸ਼ਨ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਟੈਕਸ ਦੇ ਪੈਸਿਆਂ ਦੇ ਵਿੱਚੋਂ ਉਹਨਾਂ ਦਾ ਤਰਖਾਵਾ ਨਹੀਂ ਸਾਡੇ ਨੌਕਰ ਆ ਅਸੀਂ ਚਾਹੁੰਦੇ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਆ ਉਹ ਇਹ ਵੀ ਮਸ਼ੀਨ ਸਾਡੇ ਤੇ ਥੋਪੇ ਨਾ ਅਸੀਂ ਜਿਹੜੀਆਂ ਆਪਦੇ ਵੋਟਾਂ ਦੀ ਪਾਵਰ ਆ ਉਹ ਵੈਲਟ ਪੇਪਰਾਂ ਨੂੰ ਯੂਜ਼ ਕਰਨਾ ਚਾਹੁੰਦੇ ਆ ਤਾਂ ਇੰਨੀ ਸਾਡੀਆਂ ਬੇਨਤੀਆਂ ਪ੍ਰਵਾਨ ਹੋਣੀਆਂ ਚਾਹੀਦੀਆਂ ਤਾਂ ਵਾਹ ਤੁਹਾਨੂੰ ਇਸ ਤੇ ਕੀ ਡਾਊਟ ਹੈ ਕਿ ਕੀ ਕਰਨਾ ਹੈ ਸਾਨੂੰ ਡਾਊਟ ਇਹ ਹੈ ਵੀ ਜੀ 8 ਅਕਤੂਬਰ 2013 ਦੇ ਵਿੱਚ ਆ ਕੇਸ ਲਾਇਆ ਸੀਗਾ ਸੁਭਰਮਨ ਸੁਆਮੀ ਨੇ ਬੀਡੀਪੀ ਦੇ ਲੀਡਰ ਨੇ ਉਹਦੇ ਵਿੱਚ ਜਿਹੜੀ ਉਹਦੀ ਵਰਡਿਕਟ ਆਈ ਆ ਜਿਹੜੀ ਸੁਪਰੀਮ ਕੋਰਟ ਵੱਲੋਂ ਹੋਈ ਆ ਉਹਦੇ ਤੇ ਇਹ ਕਿਹਾ ਗਿਆ ਕਿ ਇਹ ਫ੍ਰੀ ਫੇਅਰ ਐਂਡ ਟ੍ਰਾਂਸਪੇਰੈਂਟ ਇਲੈਕਸ਼ਨ ਇਹਦੇ ਨਾਲ ਨਹੀਂ ਹੋ ਸਕਦਾ EVM ਦੇ ਨਾਲ ਪਰ ਉਸ ਤੋਂ ਬਾਅਦ ਜਿਹੜੀਆਂ VVPAT ਮਸ਼ੀਨਾਂ ਲੱਗਦੀਆਂ ਉਹ ਅਸੀਂ ਸੰਘਰਸ਼ ਕਰਕੇ ਫੇਰ ਲਵਾਈਆਂ ਉਹ ਉਹਦੀ ਜਿਹੜੀ ਜੱਜਮੈਂਟ ਸੀਗੀ ਵੀ ਵੋਟ ਮਸ਼ੀਨਾਂ ਲਾਉਣ ਵਾਸਤੇ ਉਹ ਆ ਗਈ ਸੀ 8 ਅਕਤੂਬਰ 2013 ਨੂੰ ਲੇਕਿਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨੂੰ ਕਹਿ ਲੋ ਵੀ ਕੰਟੈਂਪਟ ਆਫ ਕੋਰਟ ਕਰਕੇ ਮਤਲਬ 0.03% ਜਿਹੜਾ ਉਹ ਵੀ ਵੋਟ ਮਸ਼ੀਨਾਂ ਲਾਈਆਂ ਸੀਗੀਆਂ ਔਰ ਇਹ ਇਹਦੇ ਵਿੱਚ ਇੱਕ ਹੋਰ ਹੈਗਾ ਕਿ ਜਿਹੜੀਆਂ ਵੀ VOTING ਹੋ ਰਹੀ ਆ ਉਹਦੀਆਂ ਤੁਸੀਂ ਪਰਚੀਆਂ ਇੱਕ ਸਾਲ ਤੱਕ ਰੱਖਣੀਆਂ ਹੁੰਦੀਆਂ 2019 ਦੇ ਇਲੈਕਸ਼ਨ ਤੋਂ ਬਾਅਦ ਇਹਦੀਆਂ ਇਹ ਪਰਚੀਆਂ ਇਲੈਕਟ੍ਰਿਕ ਨੇ ਚੋਰੀ-ਚੋਰੀ 4 ਮਹੀਨਾ ਬਾਅਦ ਇਹਨੂੰ ਸਾੜ ਦਿੱਤਾ ਸੀਗਾ ਕਿ ਇਹ ਵੀ ਇੱਕ ਖਰਸ਼ਾ ਇਹਦੇ ਤੋਂ ਬਤਾਇਆ ਜਾ ਰਿਹਾ ਸੀ ਉਦੋਂ ਕੋਈ ਨਾ ਕੋ ਤਾੰਦਰੀ ਹੋਈ ਸੀ 2019 ਦੇ ਇਲੈਕਸ਼ਨ ਵਿੱਚ ਵੀ ਤਾਂ ਹੀ ਉਹਨੂੰ ਇੱਕ ਸਾਲ ਲਈ ਰੱਖਿਆ ਗਿਆ ਉਹ ਵੀ ਬੈਟਰੀਆਂ ਦੇ ਵਰਤਿਆਂ ਨੇ ਤੇ ਇਸ ਲਈ ਮੈਂ ਕਾਮਨਾਗਰੀਕਾਂ ਸਾਡੀਆਂ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ ਸਾਡੇ ਰੋਜ਼ਗਾਰ ਖਤਮ ਕੀਤੇ ਜਾ ਰਹੇ ਆ ਸਾਨੂੰ ਪੂਰਾ ਪੂਰਾ ਸ਼ੱਕ ਆ ਕਿ EVM ਮਸ਼ੀਨਾਂ ਰਾਹੀਂ ਕਿਉਂਕਿ ਅਸੀਂ ਤਾਂ ਉਹਨਾਂ ਨੂੰ ਵੋਟਾਂ ਦਿੰਦੇ ਨਹੀਂ ਆ ਜਿਹੜੇ ਸਾਡੀਆਂ ਨੌਕਰੀਆਂ ਖਾ ਰਹੇ ਆ ਇਹ ਆ ਸਾਡੇ ਖਿਲਾਫ ਇੱਕ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਡਰਾਈਵਰਾਂ ਦੇ ਖਿਲਾਫ ਤੇ ਦੂਜੇ ਸਾਰਿਆਂ ਦੇ ਖਿਲਾਫ ਜਿਹੜੇ ਕਾਨੂੰਨ ਆਏ ਆ ਉਹ ਲੋਕਾਂ ਦੇ ਖਿਲਾਫ ਐਨੇ ਮਾੜੇ ਕਾਨੂੰਨ ਨੂੰ ਲਿਆਉਣ ਤੋਂ ਬਾਅਦ ਵੀ ਅਸੀਂ ਤਾਂ ਵੋਟਾਂ ਦਿੰਦੇ ਨਹੀਂ ਆ ਹੁਣ ਵੋਟ ਪਾ ਕੌਣ ਜਾਂਦਾ ਅੰਜ ਪਾਉਂਦੇ ਨਹੀਂ ਆ ਹੁਣ ਜੇ ਨਹੀਂ ਅਸੀਂ ਪਾਰੇ ਤਾਂ ਇਹ ਜਿਹੜੀਆਂ ਸਾਡੇ ਅਧਿਕਾਰ ਖੋਹਣ ਵਾਲੀਆਂ ਸਰਕਾਰਾਂ ਵਾਰ-ਵਾਰ ਕਿਉਂ ਆ ਰਹੀਆਂ ਉਹਦਾ ਸਾਰਿਆਂ ਨੂੰ ਵੱਡਾ ਜਿਹੜਾ ਤੁਹਾਨੂੰ ਸਾਨੂੰ ਮਿਲਦਾ ਉਹ ਇਹ ਵੀ ਮਸ਼ੀਨ ਦੇ ਤੋਂ ਸਾਡਾ ਖਰਚਾ ਹੈ ਤਾਂ ਉਹ ਇਹ ਖਲਸਾ ਨਿਵਾਰਣ ਹੋਣਾ ਚਾਹੀਦਾ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਬੈਲਟ ਦੇ ਉੱਤੇ ਜਿਹੜੀ ਵੋਟਿੰਗ ਉਹ ਕਰਾਉਣੀ ਚਾਹੀਦੀ। ਉਹ ਵੱਡੀ ਗਿਣਤੀ ਵਿੱਚ ਲੋਕ ਨੋਟਾ ਨੂੰ ਵੀ ਵੋਟ ਪਾਉਂਦੇ ਹੈਗੇ। ਉਹਦੀ ਕਾਊਂਟਿੰਗ ਕਿਉਂ ਨਹੀਂ ਕੀਤੀ ਜਾਂਦੀ ਵੀ ਇਹ ਦਾ ਸਾਬ ਪੈ ਗਿਆ। ਤਾਂ ਇਹਦੇ ਉੱਪਰ ਨਾਲ ਥੋੜਾ ਲੰਮਾ ਹੋ ਜੂ ਆਪਣੀ ਬਾਈਟ ਲੰਮੀ ਹੋ ਜੂ। ਸ਼ਾਰਟ ਕਰ ਦਿਓ। ਸ਼ਾਰਟ ਕਰ ਦਿਓ ਤੁਹਾਨੂੰ ਰੱਖਣਾ ਕਿ ਤੁਸੀਂ ਭਾਵੇਂ ਜਾ ਕੇ ਕੋਲੇ ਵੀ ਖੜ ਕੇ ਨਾ ਮਸ਼ੀਨ ਦੇ ਤੁਹਾਡੀ ਵੋਟ ਪੈ ਗਈ। ਤਾਂ ਨੋਟਾ ਤੇ ਤੁਸੀਂ ਕਰ ਰਹੇ ਆ ਜਾਂ ਇੱਥੇ ਵੀ ਜਾ ਰਹੇ ਆ। ਉਹ ਨੋਟਾ ਜਿਹੜੇ ਪਾਕੇ ਆਉਂਦੇ ਨੋਟਾਂ ਨੂੰ ਉਹਨਾਂ ਦੀ ਕਾਊਂਟਿੰਗ ਹੈ ਕਿੰਨੇ ਲੋਕ ਪਾਕੇ ਆਏ ਆ ਜੇ 1000 ਪਾਕੇ ਦੇ ਵਿੱਚ 100 ਦਿਖਾ ਰਿਹਾ ਨੋਟਾ 900 ਕਿੱਧਰ ਪਿਆ ਰਿਹਾ ਇਹ ਕਦੇ ਦੇਖਣ ਤੁਸੀਂ ਜਾ ਕੇ ਔਰ ਦੂਜੀ ਗੱਲ ਆ ਕਿ ਜਿਹੜੀ EVM ਮਸ਼ੀਨ ਆ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਆ ਉਹਦੇ ਵਿੱਚ ਰੀਫਰੈਸ਼ ਦੀ ਰੀਕਾਊਂਟਿੰਗ ਦੀ ਆਪਸ਼ਨ ਹੈ ਨਹੀਂ ਰੀਕਾਊਂਟਿੰਗ ਦੀ ਆਪਸ਼ਨ ਨਹੀਂ ਆ ਉੱਚ 1 ਆ ਜਾਂ 1000 ਆਸਦਾ ਉਹਨੂੰ ਤੁਸੀਂ 1 2 3 ਪਹਿਲੀ ਕਿੰਨੂੰ ਦੂਜੀ ਕਿੰਨੂੰ ਇਹ ਨਹੀਂ ਗਿਣ ਸਕਦੇ ਇਹ ਇਹ ਆਪਸ਼ਨ ਹੈ ਨਹੀਂ ਇਹ ਜੇ ਤੁਹਾਡੀ ਨੌਲੇਜ ਵਾਸਤੇ ਉਹ ਵੀ ਤੁਸੀਂ ਚੌਥੇ ਥੰਮਾ ਸਾਡੇ ਮੁਲਕ ਦੇ ਇਸ ਲਈ ਇਹ ਚੀਜ਼ ਜਿਹੜੀ ਆ ਜਿਹੜੇ ਵੱਡੇ ਚੈਨਲ ਆ ਕਿਉਂਕਿ ਉਹ ਖਰੀਦੇ ਹੋਏ ਆ ਡਾਨੀਆ ਬਾਨੀ ਦੇ ਉਹ ਸਾਡੀਆਂ ਗੱਲਾਂ ਨਹੀਂ ਬਿਚਾਦੇ ਅਸੀਂ ਪਿਛਲੇ 15 ਸਾਲਾਂ ਤੋਂ ਇਹਦੇ ਖਿਲਾਫ ਲੜ ਰਹੇ ਆ ਪਰ ਸਾਡੀ ਆਵਾਜ਼ ਅੱਜ ਤੱਕ ਉਹ ਨਹੀਂ ਸੁਣੀ ਗਈ ਪਰ ਹੁਣ ਜਿਹੜੀ ਸਾਡੀ ਆਵਾਜ਼ ਸਾਨੂੰ ਲੱਗਦਾ ਆ ਵੀ ਜਿਹੜੀ ਸਾਡੇ ਕੀਤੀ ਹੋਈ ਮਿਹਨਤ ਦਾ ਉਹ ਫਲ ਸਾਨੂੰ ਮਿਲੂਗਾ ਔਰ 31 ਜਨਵਰੀ 2024 ਨੂੰ ਅਸੀਂ ਦਿੱਲੀ ਵਿਖੇ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਹੈੱਡ ਆਫਿਸ ਆ ਉੱਥੇ ਜਾ ਰਹੇ ਆ ਔਰ ਇਲੈਕਸ਼ਨ ਕਮਿਸ਼ਨ ਕੋਲੇ ਵੀ ਅਸੀਂ ਇਹ ਗੁਜਾਰਸ਼ ਕਰਦੇ ਹਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਉਹ ਬੈਲਟ ਦੇ ਰਾਈ ਆਪ ਦਾ ਜਿਹੜਾ ਉਹ ਫੈਸਲਾ ਦੇ ਦਿੱਤਾ ਧੰਨਵਾਦ